ਦੇਖੋ, ਇੱਥੇ ਇੱਕ ਸਟੰਟ ਵਾਲੇ ਭੈਣ ਜੀ ਆਂਦੇ ਨੇ ਤੇ ਉਹਨਾਂ ਨੇ ਮੈਂ ਪੁੱਛਿਆ ਸੀਗਾ, ਮੈਂ ਕਿਹਾ ਤੁਸੀਂ ਸਟੰਟ ਪਵਾਇਆ ਸੀਗਾ? ਕਹਿੰਦੇ ਹਾਂ, ਮੇਰੇ ਤਾਂ ਪਹਿਲੇ ਹੀ ਸਟੰਟ ਪਿਆ ਸੀ। ਕਹਿੰਦੇ ਮੈਨੂੰ ਸਟੰਟ ਦੇ ਨਾਲ ਸਗੋਂ ਹੁਣ ਪ੍ਰੋਬਲਮ ਆ ਰਹੀ ਹੈ। ਕਹਿੰਦੇ ਹੁਣ ਮੈਂ ਕਢਾਣਾ ਵਾ ਉਹ ਤਾਂ ਕਹਿੰਦੇ। ਤੇ ਇੱਕਦਮ ਮੈਨੂੰ ਵਾਕ ਕਰਦੇ ਆ ਨਾ ਵੀ ਸਾਹ ਜਿੱਦਾਂ ਫੁੱਲਣ ਲੱਗ ਜਾਂਦਾ ਵਾ, ਚੈਸਟ ਭਾਰੀ ਹੋਈ ਜਾਵੇ। ਇਕੋ ਵਗੈਰਾ ਹਾਰਟ ਦੇ ਵੀ ਸਾਰੇ ਟੈਸਟ ਕਰਾਏ ਹੋਏ, ਉਹਦੇ ਵਿੱਚ ਵੀ ਪ੍ਰੋਬਲਮ ਆਈ ਹਾਰਟ ਦੀ। ਹਾਂਜੀ, ਹੰਡਰਡ ਪਰਸੈਂਟ ਹੀ ਦੱਸਦੇ ਪਏ ਸੀਗੇ।
ਕਿੰਨੇ ਪਰਸੈਂਟ ਤੇ ਡਾਕਟਰਾਂ ਨੇ ਕੀ ਸੁਜੈਸਟ ਕੀਤਾ ਸੀਗਾ ਵੀ ਕੀ ਪੈਣਾ, ਬਾਈ ਸਟੰਟ ਪੈਣਾ ਜਾਂ ਬਾਈਪਾਸ ਸਰਜਰੀ?
ਡਾਕਟਰ ਤਾਂ ਇਹੀ ਦੱਸਦੇ ਆ, ਡਾਕਟਰ ਤਾਂ ਇਹੀ ਕਹਿੰਦੇ ਵੀ ਸਟੰਟ ਪਊਗੇ ਤੁਹਾਡੇ, ਵੀ ਤੁਸੀਂ ਮੇਰੇ ਕੋਲ ਪਵਾਉਣ ਆਏ ਹੋ।
ਹੋਇਆ ਸਟੰਟ ਇਹ ਕੀ?
ਨਾ ਜੀ ਨਾ, ਨਾ, ਬਿਲਕੁਲ ਨਹੀਂ।
ਕਿ ਤੁਸੀਂ ਮੰਨਦੇ ਹੋ ਵੀ ਹੁਣ ਕਾੜੇ ਨਾਲ ਠੀਕ ਹੋਏ ਹੋ?
ਜੀ ਹਾਂਜੀ, ਕਾੜੇ ਨਾਲ ਹੀ ਠੀਕ ਹੋਏ ਆ ਜੀ।
ਜਿੱਦਾਂ ਤੁਹਾਨੂੰ ਡਾਕਟਰਾਂ ਨੇ ਕਿਹਾ ਵੀ ਸਟੰਟ ਪੈਣਾ ਹੈ, ਕੀ ਲੱਗਦਾ ਪੇਸ਼ੈਂਟ ਨੂੰ ਸਟੰਟ ਪਵਾ ਲੈਣੇ ਚਾਹੀਦੇ ਕਿ ਨਹੀਂ?
ਨਹੀਂ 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 ਪਵਾਉਣੇ ਚਾਹੀਦੇ, ਉਹਦੇ ਨਾਲ ਸਗੋਂ ਫਾਲਟ ਹੀ ਆਂਦਾ। ਦੇਖੋ, ਇੱਥੇ ਇੱਕ ਸਟੰਟ ਵਾਲੇ ਭੈਣ ਜੀ ਆਂਦੇ ਨੇ ਤੇ ਉਹਨਾਂ ਨੇ ਮੈਂ ਪੁੱਛਿਆ ਸੀਗਾ, ਮੈਂ ਕਿਹਾ ਤੁਸੀਂ ਸਟੰਟ ਪਵਾਇਆ ਸੀਗਾ? ਕਹਿੰਦੇ ਹਾਂ, ਮੇਰੇ ਤਾਂ ਪਹਿਲੇ ਹੀ ਸਟੰਟ ਪਿਆ ਸੀ। ਕਹਿੰਦੇ ਮੈਨੂੰ ਸਟੰਟ ਦੇ ਨਾਲ ਸਗੋਂ ਹੁਣ ਪ੍ਰੋਬਲਮ ਆ ਰਹੀ ਹੈ। ਕਹਿੰਦੇ ਹੁਣ ਮੈਂ ਕਢਾਣਾ ਵਾ ਉਹ ਤਾਂ ਕਹਿੰਦੇ।